ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। giyani sant Singh maskeen ਹੋਰਾਂ ਦੀ ਜਿਹੜੀ ਅੱਜ ਦੀ ਕਥਾ ਨਾ, ਬਹੁਤ ਹੀ ਕਮਾਲ ਤੇ ਬਹੁਤ ਹੀ ਜ਼ਬਰਦਸਤ, ਬਹੁਤ ਵਧੀਆ ਵਾ, ਕਿਉਂਕਿ ਅੱਜ ਦੀ ਕਥਾ ਦੇ ਵਿੱਚ giyani sant Singh maskeen ਹੋਣੀ ਭਾਈ ਮਰਦਾਨਾ ਜੀ ਦੇ ਬਾਰੇ ਦੱਸਦੇ ਪਏ ਹੈ। ਭਾਈ ਮਰਦਾਨਾ ਜੀ ਦੀ ਜ਼ਿੰਦਗੀ ਦੇ ਪਹਿਲੂ ਉੱਤੇ ਰੋਸ਼ਨੀ ਪਾਉਂਦੇ ਆ, ਉਹਨਾਂ ਦੀ ਜ਼ਿੰਦਗੀ ਦਾ ਹਰ ਹਰ ਪਹਿਲੂ ਬਿਆਨ ਕਰਦੇ ਪਏ ਹੈ ਕਿ ਕਿਸ ਤਰ੍ਹਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ ਨਾਲ ਰਹੇ ਤੇ ਕਿ ਗੁਰੂ ਨਾਨਕ ਦੇਵ ਜੀ ਦੇ ਕਿੱਡੇ ਵੱਡੇ ਉਹ ਫਾਲੋਅਰ ਸੀ। ਸਾਰੀ ਉਮਰ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਸੇਵਾ 'ਚ ਗੁਜ਼ਾਰੀ। ਹਮੇਸ਼ਾ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ, ਉਸ ਤਰ੍ਹਾਂ ਹੀ ਉਹਨਾਂ ਨੇ ਕੀਤਾ। ਅੱਜ ਗ- giyani sant Singh maskeen ਹੋਣੀ ਇਹ ਮਰਦਾਨਾ ਜੀ ਦੀ ਜ਼ਿੰਦਗੀ ਦੇ ਉੱਤੇ, ਪਹਿਲੂ ਦੇ ਉੱਤੇ ਰੋਸ਼ਨੀ ਪਾਉਂਦੇ ਆ, ਉਹਨਾਂ ਦੇ ਬਾਰੇ ਗਿਆਨ ਕਰਨ ਦੇ ਆ, ਦੱਸਦੇ ਪਏ ਆ। ਬਹੁਤ ਵਧੀਆ ਤੇ ਸ਼ਾਨਦਾਰ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਨੇ ਆ ਇਸ ਤੇ ਵਿਚਾਰ।
ਕੁਛ ਲੋਕਾਂ ਨੇ ਮਜ਼ਾਕ ਭਰੀਆਂ ਸਾਖੀਆਂ ਉਸ ਮਹਾਂਪੁਰਸ਼ ਨਾਲ ਜੋੜੀਆਂ ਨੇ। ਮੈਂ ਸਮਝਦਾ ਇੱਕ ਪਰਮ ਸੰਤ ਦੀ ਇਹ ਤੋਹੀਨ ਹੈ। ਅਸੀਂ ਕਹਿੰਦੇ ਹਾਂ ਮਰਦਾਨਾ ਜਗ੍ਹਾ ਜਗ੍ਹਾ ਭੁੱਖ ਦੀ ਗੱਲ ਕਰਦਾ। ਜਨਮ ਸਾਖੀ ਨੂੰ ਪੜ੍ਹੀਏ, ਚਾਰ ਦਿਨ ਤੇ ਉਹ ਨਾਲ ਚੱਲਦਾ ਰਿਹਾ, ਪਾਣੀ ਪੀ ਕੇ ਗੁਜ਼ਾਰਾ ਕਰਦਾ ਰਿਹਾ। ਜਦ ਪੰਜਵੇਂ ਦਿਨ ਧੰਨ ਗੁਰੂ ਨਾਨਕ ਕਹਿੰਦੇ ਨੇ ਕੀਰਤਨ ਸੁਣਾ, ਤਾਂ ਉਹ ਕਹਿ ਦਿੰਦਾ ਹੈ, ਬਾਬਾ ਜਾਂ ਤੇ ਮੇਰਾ ਵੀ ਆਧਾਰ ਨਾਮ ਬਣਾ
ਹੂੰ
ਜਾਂ ਫਿਰ ਭੋਜਨ ਦੇ, ਤਾਂ ਇਹ ਰਬਾਬ ਵਜੇਗੀ, ਵਰਨਾ ਨਹੀਂ। ਚਾਰ ਦਿਨ ਭੁੱਖਾ ਰਹਿ ਕੇ ਤੇ ਕੋਈ ਦੇਖੇ, ਪਰ ਤਿੰਨ ਦਿਨ ਭੁੱਖਾ ਰਹਿ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ।
ਵਾਹ।
ਰੁੱਖਾਂ ਥੱਲੇ ਰਾਤ ਕੱਟ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਪੈਦਲ ਚੱਲ ਕੇ ਵੀ ਉਹ ਕੀਰਤਨ ਸੁਣਾਉਂਦਾ ਰਿਹਾ। ਅੱਜ ਤੇ ਹਰ ਤਰ੍ਹਾਂ ਦੀਆਂ ਸਹੂਲਤਾਂ ਹੁੰਦਿਆਂ ਹੋਇਆਂ ਵੀ ਕੀਰਤਨੀਆਂ ਕੋਲ ਕੀਰਤਨ ਨਹੀਂ ਰਹਿ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਨੂੰ ਆਖਿਆ, ਜਦ ਤੂੰ ਕੀਰਤਨ ਕਰਦਾ ਹੈ ਉਦੋਂ ਕਰਤਾ ਪੁਰਖ ਪ੍ਰਗਟ ਹੁੰਦਾ ਹੈ, ਜਦ ਤੂੰ ਕੀਰਤਨ ਸੁਣਾਉਂਦਾ ਹੈ ਉਦੋਂ ਤੂੰ ਹੁੰਦਾ ਹੈ, ਕਰਤਾ ਨਹੀਂ ਹੁੰਦਾ। ਜਨਮ ਸਾਖੀ ਪੜ੍ਹਨਾ। ਜਦ ਤੂੰ ਕੀਰਤਨ ਕਰਦਾ ਹੈ ਕਰਤਾ ਪੁਰਖ ਪ੍ਰਗਟ ਹੁੰਦਾ ਹੈ, ਜਦ ਤੂੰ ਕੀਰਤਨ ਸੁਣਾਉਂਦਾ ਹੈ, ਅੰਦਰ ਭਾਵਨਾ ਹੁੰਦੀ ਹੈ ਸੁਣਾਉਣਾ, ਉਦੋਂ ਕਰਤਾ ਨਹੀਂ ਹੁੰਦਾ।
ਕਾਸ਼ ਕਿਧਰੇ ਪਾਠ ਕਰਨ ਵਾਲਿਆਂ ਨੂੰ, ਕੀਰਤਨ ਕਰਨ ਵਾਲਿਆਂ ਨੂੰ, ਕਥਾ ਕਰਨ ਵਾਲਿਆਂ ਨੂੰ ਗੱਲ ਪਕੜ ਦੇ ਚ ਆ ਜਾਏ। ਕਟਕ ਦੀ ਗੱਲ ਹੈ, ਸਿਰਫ ਦੋ ਹੀ ਬੰਦੇ ਬੈਠੇ ਸਨ ਤੇ ਬਾਬਾ ਬਲਵੰਤ ਸਿੰਘ ਨੇ ਸਟੇਜ ਤੇ ਬੈਠ ਕੇ ਬੰਦਨਾ ਸ਼ੁਰੂ ਕਰ ਦਿੱਤੀ, ਕਥਾ ਕਰਦੇ ਸਨ। ਉਦੋਂ ਮੈਂ ਨਾਲ ਸੀ। ਮੈਂ ਕਿਹਾ ਬਾਬਾ ਜੀ ਠਹਿਰ ਜਾਓ, ਸੰਗਤਾਂ ਤੇ ਆਈਆਂ ਨੇ। ਮੈਨੂੰ ਕਹਿਣ ਲੱਗੇ ਪੁਰਖਾ ਗੱਲ ਸਮਝਿਆ ਕਰ, ਕਥਾ ਕਰਨੀ ਹੈ, ਕਥਾ ਸੁਣਾਣੀ ਨਹੀਂ ਹੈ, ਕਰਨੀ ਹੈ, ਪ੍ਰਭੂ ਦੀ ਕਥਾ ਕਰਨੀ ਹੈ।
ਕਥਾ ਕਰਨੀ ਹੈ,
ਕਥਾ ਕਰਨੀ ਹੋਵੇ ਬੰਦਗੀ ਬਣ ਜਾਂਦੀ ਹੈ, ਕਥਾ ਸੁਣਾਣੀ ਹੋਵੇ ਕ੍ਰਿਤ ਬਣ ਜਾਂਦੀ।
ਸੁਣਾਣੀ ਨਹੀਂ। ਹਾਏ ਹਾਏ ਹਾਏ, ਕਿਆ ਬਾਤ,
ਕੀਰਤਨ ਕਰਨਾ ਹੋਵੇ ਇਬਾਦਤ ਬਣ ਜਾਂਦੀ ਹੈ, ਕੀਰਤਨ ਸੁਣਾਣਾ ਹੋਵੇ ਰੋਜ਼ੀ ਬਣ ਜਾਂਦੀ ਹੈ, ਰਿਜ਼ਕ ਬਣ ਜਾਂਦਾ। ਪਾਠ ਕਰਨਾ ਹੈ ਇਬਾਦਤ ਹੈ, ਪਾਠ ਸੁਣਾਣਾ ਹੈ ਧੰਦਾ ਹੈ, ਧੰਦਾ ਹੈ। ਖੁਸ਼ਕਿਸਮਤ ਹੈ ਕੀਰਤਨੀਆ, ਧੰਦਾ ਤੇ ਚਲੇਗਾ, ਰਿਜ਼ਕ ਤੇ ਚਲੇਗਾ। ਸਿਰ ਸਿਰ ਰਿਜ਼ਕ ਸਮਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਰਿਜ਼ਕ ਦਾ ਤੇ ਦਾਤਾ ਉਹ, ਉਹਦੀ ਚਿੰਤਾ ਕੀ ਕਰਨੀ। ਅੰਦਰ ਮਨ ਦੇ ਜਿਤਨਾ ਭਾਵ ਬਣਾ ਲਈਏ, ਪਾਠ ਕਰਨਾ ਇਬਾਦਤ ਬਣ ਜਾਏਗਾ, ਪਾਠ ਸੁਣਾਣਾ ਹੈ ਧੰਦਾ ਬਣ ਜਾਏਗਾ, ਕਥਾ ਕਰਨੀ ਹੈ ਬੰਦਗੀ ਬਣ ਜਾਏਗੀ, ਕਥਾ ਸੁਣਾਣੀ ਹੈ ਧੰਦਾ ਬਣ ਜਾਏਗਾ, ਕੀਰਤਨ ਕਰਨਾ ਹੈ ਬੰਦਗੀ ਬਣ ਜਾਏਗੀ, ਇਬਾਦਤ ਬਣ ਜਾਏਗੀ, ਕੀਰਤਨ ਸੁਣਾਣਾ ਹੈ ਰਿਜ਼ਕ ਬਣ ਜਾਏਗਾ, ਰੋਜ਼ੀ ਬਣ ਜਾਏਗੀ, ਕ੍ਰਿਤ ਬਣ ਜਾਏਗੀ।
ਕਿਆ ਬਾਤ, ਕਿਆ ਬਾਤ।
ਮਰਦਾਨੇ ਨੂੰ ਸਾਫ਼ ਕਹਿ ਦਿੱਤਾ ਸੀ ਗੁਰੂ ਨਾਨਕ, ਜਦ ਤੂੰ ਕੀਰਤਨ ਕਰਦਾ ਹੈ ਕਰਤਾ ਪ੍ਰਗਟ ਹੁੰਦਾ ਹੈ, ਜਦ ਤੂੰ ਸੁਣਾਉਂਦਾ ਹੈ ਉਦੋਂ ਤੂੰ ਹੀ ਆਉਂਦਾ ਹੈ, ਕਰਤਾ ਨਹੀਂ ਆਉਂਦਾ। ਉਦੋਂ ਤੇ ਮੈਨੂੰ ਇਹ ਜਨਮ ਸਾਖੀ ਦੇ ਬੋਲ ਸਮਝ 'ਚ ਨਹੀਂ ਆਏ ਸਨ, ਤੇ ਉਦੋਂ ਬਾਬਾ ਬਲਵੰਤ ਸਿੰਘ ਦੀ ਗੱਲ ਵੀ ਸਮਝ 'ਚ ਨਹੀਂ ਆਈ ਸੀ। ਪੁਰਖਾ ਮੈਨੂੰ ਅੱਜ ਕਥਾ ਕਰਨੀ ਹੈ, ਕਰਨ ਦੇ, ਸੁਣਾਣੀ ਨਹੀਂ ਹੈ। ਤੂੰ ਵੀ ਨਹੀਂ ਸੁਣਨੀ ਤੇ ਨਾ ਸੁਣ, ਚਲਾ ਜਾ। ਕਿਉਂਕਿ ਮੈਂ ਕਹਿ ਦਿੱਤਾ ਸੀ ਦੋ ਹੀ ਤੇ ਬੰਦੇ ਬੈਠੇ ਨੇ। ਥੋੜੇ ਜਿਹੇ ਅਭਿਆਸੀ ਲੋਕਾਂ ਦੀ ਪਕੜ ਦੇ ਜ਼ਰੂਰ ਆਵੇਗੀ ਗੱਲ।
ਅਭਿਆਸੀ।
ਖੁਸ਼ਕਿਸਮਤ ਹੈ ਕੀਰਤਨੀਆ, ਰਿਜ਼ਕ ਤੇ ਨਾਲ ਚਲੇਗਾ, ਪਰ ਉਹਦਾ ਰਿਜ਼ਕ ਐਸਾ ਹੈ ਉਹਦੇ ਨਾਲ ਬੰਦਗੀ ਜੁੜੀ ਹੋਈ ਹੈ, ਇਬਾਦਤ ਜੁੜੀ ਹੋਈ ਹੈ। ਬਹੁਤ ਵੱਡਾ ਖੁਸ਼ਕਿਸਮਤ ਹੈ, ਪਰ ਖੁਸ਼ਕਿਸਮਤੀ ਨੂੰ ਸਮਝਦਾ ਕੋਈ ਕੋਈ ਹੈ। ਨੌ ਖੰਡ ਪ੍ਰਿਥਵੀ ਦਾ ਗੁਰੂ ਨਾਨਕ ਨੇ ਭਰਮਣ ਕੀਤਾ।
ਔਰ ਭਾਈ ਸਾਹਿਬ ਕਹਿੰਦੇ ਨੇ, ਚਲਿਆ ਸੋਧਣ ਧਰਤ ਲੁਕਾਈ। ਧਰਤੀ ਦੇ ਲੋਕਾਂ ਨੂੰ ਸੋਧਣ ਵਾਸਤੇ, ਸ਼ੁੱਧ ਕਰਨ ਵਾਸਤੇ, ਪਾਵਨ ਪਵਿੱਤਰ ਕਰਨ ਵਾਸਤੇ, ਮਨਾਂ ਦੀ ਮੈਲ ਨੂੰ ਧੋਣ ਵਾਸਤੇ ਚੱਲ ਪਏ। ਨੌ ਖੰਡ ਪ੍ਰਿਥਵੀ ਦੀ ਜ਼ਿੰਮੇਵਾਰੀ ਗੁਰੂ ਨਾਨਕ ਕੋਲ ਹੈ ਕਿ ਹੁਣ ਮੈਂ ਫਿਰ ਅਰਜ਼ ਕਰਾਂ, ਨਿਮਾਣਾ ਤੇ ਨਿਤਾਣਾ ਮਨੁੱਖ ਕਦੀ ਕਿਸੇ ਨੂੰ ਕੁਝ ਦੇ ਨਹੀਂ ਸਕਦਾ।
ਸਹੀ।
ਇੱਕ ਦਫਾ ਮੈਂ ਫਿਰ ਦੁਹਰਾਵਾਂ, ਨਿਤਾਣਾ ਮਨੁੱਖ ਨਿਮਾਣਾ ਹੁੰਦਾ, ਨਿਤਾਣੀ ਕੌਮ ਨਿਮਾਣੀ ਆਉਂਦੀ ਹੈ, ਨਿਤਾਣਾ ਦੇਸ਼ ਨਿਮਾਣਾ ਹੁੰਦਾ ਹੈ। ਨਿਤਾਣੇ ਮਨੁੱਖ ਨੂੰ ਹਰ ਕੋਈ ਦਬਾ ਲੈਂਦਾ ਹੈ, ਨਿਤਾਣੇ ਦੇਸ਼ ਦੇ ਉੱਤੇ ਹਰ ਕੋਈ ਕਬਜ਼ਾ ਕਰ ਲੈਂਦਾ ਹੈ, ਨਿਤਾਣੀ ਕੌਮ ਨੂੰ ਹਰ ਕੋਈ ਦਬਾ ਲੈਂਦਾ ਹੈ। ਫਿਰ ਤਾਣ ਤੇ ਮਾਣ ਇਕੱਠਾ ਹੀ ਰਹਿੰਦਾ। ਅਗਰ ਕਿਸੇ ਮਨੁੱਖ ਦਾ ਕੋਈ ਮਾਣ ਹੈ ਤਾਂ ਤਾਣ ਜ਼ਰੂਰ ਹੈ, ਬਿਨਾਂ ਤਾਣ ਦੇ ਮਾਣ ਨਹੀਂ ਆਉਂਦਾ। ਇਹ ਦੋਵੇਂ ਇਕੱਠੇ ਰਹਿੰਦੇ ਨੇ। ਚੋਲੀ ਦਾਮਨ ਦਾ ਸਾਥ ਹੈ। ਤਾਣ ਹੈ ਤਾਂ ਮਾਣ ਵੀ ਹੋਏ। ਅਗਰ ਕਿਸੇ ਕੋਲ ਬਹੁਤ ਵੱਡਾ ਮਾਣ ਹੈ, ਸਨਮਾਨ ਹੈ, ਤਾਂ ਵੇਖਣਾ ਪਏਗਾ ਇਹਦੇ ਕੋਲ ਤਾਣ ਕੀ ਹੈ। ਵਿਦਵਾਨਾਂ ਨੇ ਇਸ ਤਰ੍ਹਾਂ ਤਾਣ ਮਾਣ ਦਾ ਜੋ ਜ਼ਿਕਰ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਦੁਨਿਆਵੀ ਤੌਰ ਤੇ, ਬੈਰੂਨੀ ਤੌਰ ਤੇ ਉਹ ਸਭ ਤੋਂ ਵੱਡਾ ਤਾਣ ਮੰਨਦੇ ਨੇ ਧਨ। ਧਨ ਇੱਕ ਸ਼ਕਤੀ ਹੈ, ਤਾਣ ਹੈ। ਅਗਰ ਇਹ ਚੋਟੀ ਦਾ ਧਨਵਾਨ ਹੈ ਤਾਂ ਤਾਣ ਤੇ ਹੈ, ਮਾਣ ਹੋਏਗਾ ਨਾ ਹੋਏਗਾ, ਕਿਉਂਕਿ ਧਨ ਇੱਕ ਖੁਦ ਸ਼ਕਤੀ ਹੈ, ਤੇ ਜਦ ਸ਼ਕਤੀ ਹੈ ਤਾਂ ਵਡਿਆਈ ਹੋਵੇਗੀ। ਕੋ ਨਾ ਵਡਾ ਮਾਇਆ ਵਡਿਆਈ। ਤੇ ਧਨ ਦੀ ਵਡਿਆਈ ਹੈ, ਧਨ ਦੀ ਮਹਿਮਾ ਹੈ, ਧਨ ਤਾਣ ਹੈ। ਜ਼ਿੰਦਗੀ ਦੀ ਜ਼ਰੂਰਤਾਂ ਦੇ ਬਹੁਤ ਸਾਰੇ ਮਸਲੇ ਧਨ ਨਾਲ ਹੱਲ ਹੁੰਦੇ ਨੇ, ਔਰ ਧਨ ਦੀ ਨਿੰਦਾ ਨਹੀਂ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਸਾਫ਼ ਕਹਿੰਦੇ ਨੇ, ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ। ਹੇ ਪ੍ਰਭੂ, ਨਿਰਧਨ ਹੋ ਕੇ ਨਹੀਂ ਜੀਵਣਾ, ਨਿਤਾਣੇ ਹੋ ਕੇ ਨਹੀਂ ਜੀਵਣਾ, ਨਿਮਾਣੇ ਹੋ ਕੇ ਨਹੀਂ ਜੀਵਣਾ, ਬੇ ਔਲਾਦੇ ਹੋ ਕੇ ਵੀ ਨਹੀਂ ਜਾਣਾ। ਸੁਤ ਦੇ, ਪੁੱਤ ਵੀ ਚਾਹੀਦਾ। ਇਹ ਗੁਰੂ ਅਰਜਨ ਦੇਵ ਜੀ ਦਾ ਵਾਕ ਹੈ, ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ।
ਪ੍ਰਥਮ ਤਾਣ ਧਨ ਦਾ ਹੈ। ਬਾਹਰਲੀ ਦੁਨੀਆ ਮਨੁੱਖ ਦੀ ਕੋਈ ਜ਼ਿੰਦਗੀ ਬਾਹਰ ਵੀ ਪਈ ਹੈ, ਇਹ ਬਾਹਰ ਦੀ ਜ਼ਿੰਦਗੀ ਧਨ ਤੋਂ ਬਿਨਾਂ ਨਹੀਂ ਸਵਰਦੀ, ਨਹੀਂ ਸਵਰਦੀ। ਧਨ ਇੱਕ ਬਹੁਤ ਵੱਡੀ ਸ਼ਕਤੀ ਹੈ, ਤਾਣ ਹੈ, ਇਸ ਵਾਸਤੇ ਮਾਣ ਨਾਲ ਹੋਵੇਗਾ। ਹੁਣ ਦੇਖੀਏ ਗੁਰੂ ਨਾਨਕ ਨੂੰ, ਆਪ ਕੋਈ ਚੋਟੀ ਦੇ ਧਨਵਾਨ ਨਹੀਂ ਨੇ। ਮੈਂ ਤੇ ਜਦ ਜਨਮ ਸਾਖੀ ਪੜ੍ਹਦਾ, ਸਤਿਗੁਰਾਂ ਨੇ ਰਬਾਬ ਲੈਣੀ ਸੀ ਤੇ ਰਬਾਬ ਸੀ ਦੋ ਰੁਪਏ ਦੀ, ਸਤਿਗੁਰ ਕੋਲ ਦੋ ਰੁਪਏ ਨਹੀਂ ਸਨ ਤੇ ਪਿਤਾ ਪਟਵਾਰੀ ਨੇ ਦੇਣੇ ਨਹੀਂ, ਇਹ ਵੀ ਸਤਿਗੁਰ ਨੂੰ ਪਤਾ ਸੀ, ਪਤਾ ਸੀ।
ਸਹੀ ਹੋ ਗਿਆ।
ਪਹਿਲੇ ਵੀਹ ਰੁਪਏ ਵਿਗਾੜ ਕੇ ਆ ਗਿਆ, ਹੋਰ ਵਿਗਾੜੇਗਾ, ਉਹਨੇ ਦੇਣੇ ਨਹੀਂ, ਪਰ ਰਬਾਬ ਤੇ ਲੈਣੀ ਹੈ। ਬੇਬੇ ਨਾਨਕੀ ਨੂੰ ਆਖਿਆ, ਬੇਬੇ ਦੋ ਦਮੜੇ ਦੇ, ਰਬਾਬ ਲੈਣੀ। ਜਨਮ ਸਾਖੀ ਦੀ ਕਥਾ ਹੈ। ਭੈਣ ਭਰਾ ਦੀ ਸਾਂਝ ਬੜੀ ਹੈ, ਗਜ਼ਬ ਦੀ ਗੱਲ ਹੈ, ਨਾਮਾਂ ਦੀ ਵੀ ਬੜੀ ਸਾਂਝ। ਪਿਤਾ ਕਾਲੂ ਜੀ ਦੀ ਪਹਿਲੀ ਔਲਾਦ ਦਾ ਜਨਮ ਨਾਨਕੇ ਹੋਇਆ। ਬੱਚੀ ਨੂੰ ਨਾਨੀ ਨੇ ਚੁੱਕਿਆ, ਆਖਿਆ ਤੇ ਨਾਨਕਿਆਂ ਦੀ, ਇਹ ਤੇ ਅਸੀਂ ਰੱਖਾਂਗੇ, ਦੇਣੀ ਨਹੀਂ, ਨਾਨਕਿਆਂ ਦੀ। ਤੇ ਬੱਚੀ ਦਾ ਨਾਂ ਪੈ ਗਿਆ ਨਾਨਕੀ,
ਨਾਨਕੀ।
ਨਾਨੀ ਨੇ ਰੱਖਿਆ, ਕਿਸੇ ਪੰਡਤ ਪੁਰੋਹਿਤ ਨੇ ਨਹੀਂ। ਇਹ ਨਾਮ ਵੀ ਰੱਬੋਂ ਹੀ ਆਇਆ ਹੈ, ਨਾਨਕਿਆਂ ਦੀ ਨਾਨਕੀ। ਨਾਨੀ ਦਾ ਮੋਹ ਬੜਾ ਸੀ ਉਸ ਬੱਚੀ ਨਾਲ, ਨਾਨੀ ਦਾ ਪਿਆਰ ਬੜਾ ਸੀ ਉਸ ਬੱਚੀ ਨਾਲ। ਸਮਾਂ ਪਾ ਕੇ ਰਾਏ ਭੋਏ ਦੀ ਤਲਵੰਡੀ ਵਿੱਚ
ਰਾਏ ਬੋਏ ਦੀ ਤਲਵੰਡੀ, ਪਾਕਿਸਤਾਨ।
ਪਿਤਾ ਕਲਿਆਣ ਦਾਸ ਦੇ ਘਰ ਦੂਜੀ ਔਲਾਦ ਦਾ ਜਨਮ ਹੋਇਆ। ਤ੍ਰਿਪਤਾ ਜੀ ਨੇ ਇਸ ਬਾਲਕ ਨੂੰ ਚੁੱਕ ਕੇ ਸੱਤ ਵਰਿਆਂ ਦੀ ਨਾਨਕੀ ਦੀ ਗੋਦ ਵਿੱਚ ਪਾ ਕੇ ਆਖਿਆ, ਇਹ ਨਾਨਕੀ ਦਾ ਵੀਰ ਨਾਨਕ।
ਸਤਿ ਸ੍ਰੀ ਅਕਾਲ।
ਇੱਕ ਨਾਮ ਨਾਨੀ ਨੇ ਰੱਖਿਆ ਹੈ, ਇੱਕ ਨਾਮ ਮਾਂ ਨੇ ਰੱਖਿਆ ਹੈ। ਨਾਨਕ, ਨਾਨਕੀ, ਨਾਮਾਂ ਦੀ ਬੜੀ ਸਾਂਝ। ਨਿਰਮਲਿਆਂ ਸਾਧੂਆਂ ਨੇ ਨਾਨਕ ਦੇ ਅਰਥ ਕੀਤੇ ਨੇ। ਨਾਨਕ ਨੂੰ ਦੋ ਸ਼ਬਦਾਂ 'ਚ ਜੋੜਦੇ, ਨਾ ਅਨੇਕ, ਇਹਦੇ 'ਚ ਇਹ ਦੋ ਸ਼ਬਦਾਂ ਦਾ ਇੱਕ ਸ਼ਬਦ ਹੈ।
ਆ
ਜੈਸੇ ਇਸ ਤਰ੍ਹਾਂ ਦੀ ਸ਼ੈਲੀ ਜੈਦੇਵ ਦੇ ਇੱਕ ਸ਼ਬਦ ਵਿੱਚ ਮਿਲਦੀ ਹੈ, ਪਰਮਾਦ ਪੁਰਖ ਮਨੋ ਪਿਮੰਸਤ ਆਦਿ ਭਾਵ ਰਤਨ। ਸ਼ਬਦ ਹੈ ਪਰਮ ਆਦ, ਐੜਾ ਵਿੱਚੋਂ ਕੱਢ ਦਿੱਤਾ ਹੈ ਜੈਦੇਵ ਨੇ ਪਰਮਾਦ, ਲਫ਼ਜ਼ ਪਰਮ ਆਦ ਹੈ। ਸੰਸਕ੍ਰਿਤ ਦੀ ਸ਼ੈਲੀ ਹੈ, ਉਹਦੇ 'ਚ ਇਸ ਤਰ੍ਹਾਂ ਕਹਿ ਕੀਤਾ ਜਾਂਦਾ ਹੈ, ਦੋ ਤਿੰਨ ਸ਼ਬਦਾਂ ਨੂੰ ਇੱਕੋ ਹੀ ਸ਼ਬਦ ਵਿੱਚ ਬਿਆਨ ਕਰਨਾ। ਪਰਮਾਦ ਪੁਰਖ ਮਨੋ ਪਿਮੰ, ਇਹ ਸ਼ਬਦ ਵੀ ਇਸ ਤਰ੍ਹਾਂ ਹੈ, ਮਨੋ ਉਪਮੰ, ਇਹਦੇ 'ਚ ਵੀ ਐੜਾ ਕੱਢ ਦਿੱਤਾ ਗਿਆ, ਮਨੋ ਉਪਮੰ, ਦੋ ਸ਼ਬਦਾਂ ਦਾ ਇੱਕ ਸ਼ਬਦ ਕੀਤਾ ਗਿਆ। ਪਰਮਾਦ ਪੁਰਖ ਮਨੋ ਪਿਮੰ ਸਤ ਆਦਿ ਭਾਵ ਰਤਨ, ਪਰਮਦਭੁਤਨ ਪਰਕ੍ਰਿਤ ਪਰਨ ਜਦ ਚਿੰਤ ਸਰਬ ਕਦਨ। ਇਹ ਸ਼ਬਦ ਵੀ ਇਸ ਤਰ੍ਹਾਂ ਹੈ, ਪਰਮ ਅਦਭੁਤੰ, ਇਹਦੇ 'ਚ ਵੀ ਐੜਾ ਕੱਢ ਦਿੱਤਾ ਗਿਆ, ਇਹ ਵੀ ਦੋ ਸ਼ਬਦਾਂ ਦਾ ਇੱਕ ਸ਼ਬਦ ਬਣਾ ਦਿੱਤਾ ਗਿਆ, ਪਰਮ ਅਦਭੁਤੰ। ਉਂਝ ਹੈ ਪਰਮ ਅਦਭੁਤੰ, ਦੋ ਸ਼ਬਦ ਨੇ, ਐੜਾ ਕੱਢ ਕੇ ਇੱਕ ਸ਼ਬਦ, ਲੇਕਿਨ ਅਰਥ ਦੋ ਨੇ, ਪਰਮ ਅਦਭੁਤ, ਪਰਮ ਅਦਭੁਤੰ। ਵਿਦਵਾਨ ਨਿਰਮਲੇ ਕਹਿੰਦੇ ਨੇ ਇਹਦੇ ਚ ਐੜਾ ਕੱਢ ਕੇ ਨਾ ਅਨੇਕ ਨੂੰ ਨਾਨਕ, ਨਾ ਅਨੇਕ ਜਿਹਦੇ ਚ ਅਨੇਕਤਾ ਨਹੀਂ ਹੈ, ਜੋ ਇੱਕ ਨੂੰ ਵੇਖਦਾ ਹੈ, ਇੱਕ ਨੂੰ ਬੋਲਦਾ ਹੈ, ਇੱਕ ਨਾਲ ਜੁੜਿਆ ਹੋਇਆ ਹੈ, ਇੱਕ ਨਾਲ ਜੋੜਦਾ ਹੈ, ਜਿਹਦੀ ਸਾਰੀ ਸੋਚਣੀ ਇੱਕ ਦੀ ਪਰਕਰਮਾ ਕਰਦੀ ਹੈ, ਦ્વੈਤ ਦੀ ਕਰਦੀ ਨਹੀਂ।
ਨਾਨਕ। ਓ ਅੱਲਾਹੁ ਅਕਬਰ, ਅੱਲਾਹੁ
ਔਰ ਜਿਹਦੀ ਰਸਨਾ ਤੋਂ ਬੋਲ ਵੀ ਨਿਕਲਿਆ ਹੈ ਇੱਕ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅਕਸ਼ਰ ਵੀ ਹੈ ਇੱਕ, ਨਾ ਅਨੇਕ, ਜਿਹਦੇ ਚ ਅਨੇਕਤਾ ਨਹੀਂ, ਜੋ ਇੱਕ ਹੀ ਵੇਖਦਾ ਹੈ, ਇੱਕ ਨੂੰ ਹੀ ਬੋਲਦਾ ਹੈ, ਇੱਕ ਨੂੰ ਹੀ ਸੁਣਦਾ ਹੈ, ਇੱਕ ਨੂੰ ਹੀ ਸੋਚਦਾ ਰਹਿੰਦਾ ਹੈ, ਇੱਕ ਨਾਲ ਹੀ ਜੁੜਿਆ ਰਹਿੰਦਾ ਹੈ ਔਰ ਇੱਕ ਨਾਲ ਹੀ ਜੋੜਨ ਦਾ ਯਤਨ ਕਰਦਾ ਹੈ।
ਨਾ ਅਨਕ, ਸਿਰਫ ਇੱਕ ਦੀ ਗੱਲ ਕਰਨ ਵਾਲਾ।
ਕੋਸ਼ਿਸ਼ ਕੀਤੀ ਬੜੀ ਗੁਰੂ ਨਾਨਕ ਨੇ ਮਸਜਿਦ ਨੂੰ ਮੰਦਰ ਨਾਲ ਜੋੜਨ ਦੀ, ਕੁਰਾਨ ਨੂੰ ਪੁਰਾਣ ਪੁਰਾਣ ਨਾਲ ਜੋੜਨ ਦੀ, ਵਰਤ ਨੂੰ ਰੋਜ਼ੇ ਨਾਲ ਜੋੜਨ ਦੀ, ਸੁੰਨਤ ਨੂੰ ਜਨੇਊ ਨਾਲ ਜੋੜਨ ਦੀ। ਜੋੜਿਆ। ਅੰਤਿਮ ਸਮੇਂ ਕਰਤਾਰਪੁਰ ਦੇ ਵਿੱਚ ਹਿੰਦੂ ਤੇ ਮੁਸਲਮਾਨਾਂ 'ਚ ਝਗੜਾ ਹੋ ਗਿਆ। ਮੁਸਲਮਾਨ ਕਹਿਣ ਇਹ ਸਾਡਾ ਪੀਰ ਸੀ, ਵਲੀ ਅੱਲਾ ਹੈ, ਅਸੀਂ ਤੇ ਕਬਰ ਬਣਾਵਾਂਗੇ।
ਹੂੰ
ਹਿੰਦੂ ਕਹਿਣ ਲੱਗੇ ਕਿਸ ਤਰ੍ਹਾਂ ਹੋ ਸਕਦਾ ਹੈ, ਤ੍ਰਿਪਤਾ ਦੀ ਕੁੱਖ ਤੋਂ ਜਨਮ ਲਿਆ, ਪਿਤਾ ਕਲਿਆਣ ਦਾਸ ਹੈ, ਬੇਦੀਆਂ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਬੇਦੀ ਕੁਲਭੂਸ਼ਣ ਨੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਅਸੀਂ ਦਾਹ ਸੰਸਕਾਰ ਕਰਾਂਗੇ। ਝਗੜਾ, ਤਕਰਾਰ ਇਤਨੀ ਵੱਧ ਗਈ ਕਿ ਤਕਰਾਰ ਹਥਿਆਰ ਤੱਕ ਪਹੁੰਚ ਗਈ। ਸਿਆਣਾ ਮਨੁੱਖ ਵਿਚਾਰ ਜਦ ਤਕਰਾਰ ਬਣ ਜਾਏ, ਇੱਕ ਪਾਸੇ ਹੋ ਜਾਂਦਾ ਹੈ, ਲੇਕਿਨ ਮੂੜ ਲੋਕ ਵਿਚਾਰ ਨੂੰ ਤਕਰਾਰ ਬਣਾ ਦਿੰਦੇ ਨੇ ਤੇ ਤਕਰਾਰ ਨੂੰ ਹਥਿਆਰ ਤੱਕ ਪਹੁੰਚਾ ਦਿੰਦੇ ਨੇ।
ਸੱਚੀ ਗੱਲ।
ਲਾਠੀਆਂ ਚੁੱਕ ਲਈਆਂ, ਸ਼ਸਤਰ ਚੁੱਕ ਲਏ। ਕੋਈ ਸਿਆਣਾ ਆਇਆ, ਕਹਿੰਦਾ ਜਿਹਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ, ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁੱਕ ਲਏ ਨੇ, ਵੇਖੋ ਤੇ ਸਹੀ, ਪਹਿਲੇ ਚੱਦਰ ਦੇ ਥੱਲੇ ਤੇ ਵੇਖੋ। ਚੱਦਰ ਚੁੱਕੀ, ਥੱਲੇ ਦੋ ਗੁਲਾਬ ਦੇ ਫੁੱਲ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਸ਼ਾਰਾ ਕਰ ਗਏ ਗੁਰੂ ਨਾਨਕ, ਮੈਂ ਤੇ ਇੱਕ ਮਹਿਕ ਸੀ, ਮੈਂ ਆਕਾਰ ਨਹੀਂ ਸੀ, ਮੈਂ ਤੇ ਇੱਕ ਜੋਤ ਸੀ, ਸਰੀਰ ਨਹੀਂ ਸੀ। ਇਹ ਫੁੱਲ ਪਏ ਨੇ, ਮਹਿਕ ਤੇ ਚਲੀ ਗਈ। ਤੇ ਜੇ ਉਹ ਮਹਿਕ ਲੱਭਣੀ ਹੈ, ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ? ਬਾਬਾ ਮੜੀ ਨਾ ਗੋਰ ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਇਹ ਮਹਿਕ ਚਲੀ ਗਈ ਹੈ ਗੁਰੂ ਅੰਗਦ ਦੇਵ ਜੀ ਦੇ ਹਿਰਦੇ 'ਚ, ਸੰਗਤ ਦੇ 'ਚ, ਸ਼ਬਦ ਦੇ 'ਚ। ਲੱਭਣਾ ਤੇ ਉੱਥੇ ਲੱਭੋ। ਬਾਬਾ ਮੜੀਆਂ 'ਚ ਕੋਈ ਨਹੀਂ, ਕਬਰਾਂ 'ਚ ਕੋਈ ਨਹੀਂ। ਬਾਬਾ ਮੜੀ ਨਾ ਗੋਰ। ਹਥਿਆਰ ਤੇ ਝੁਕ ਗਏ, ਲੇਕਿਨ ਵਿਚਾਰ ਚੱਲ ਰਹੀ ਹੈ। ਤਕਰਾਰ ਤੇ ਠੰਡੀ ਪੈ ਗਈ, ਪਰ ਵਿਚਾਰ ਤੇ ਚੱਲ ਰਹੀ ਹੈ। ਇਹਨਾਂ ਵਿਚਾਰਵਾਨਾਂ ਨੇ ਕੀ ਕੀਤਾ? ਆਖਿਆ ਇੰਜ ਕਰਦੇ ਹਾਂ, ਨਾਨਕ ਨੂੰ ਵੰਡਣਾ ਤੇ ਬੜਾ ਔਖਾ ਸੀ, ਨਹੀਂ ਵੰਡ ਸਕੇ, ਮਹਿਕ ਸੀ, ਚਲੀ ਗਈ ਗੁਰੂ ਅੰਗਦ ਦੇਵ ਜੀ ਦੇ ਹਿਰਦੇ। ਗੁਰੂ ਨਾਨਕ ਦੀ ਚੱਦਰ ਨੂੰ ਵੰਡਦੇ ਹਾਂ, ਚੱਦਰ ਦੇ ਦੋ ਟੁਕੜੇ ਕੀਤੇ। ਜਿਸ ਜਗ੍ਹਾ ਕਰਤਾਰਪੁਰ ਦੇ ਚੱਦਰ ਦੇ ਦੋ ਟੁਕੜੇ ਕੀਤੇ, ਉਸੇ ਹੀ ਥਾਂ ਤੋਂ ਦੇਸ਼ ਦੇ ਵੀ ਦੋ ਟੁਕੜੇ ਹੋਏ। ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ, ਉਰਲਾ ਹਿੱਸਾ ਹਿੰਦੁਸਤਾਨ। ਇਹ ਮੂਰਖ ਕਿਧਰੇ ਚੱਦਰ ਦੇ ਟੁਕੜੇ ਨਾ ਕਰਦੇ, ਇਹ ਦੇਸ਼ ਅੱਜ ਇੱਕ ਬਣਿਆ ਰਹਿਣਾ ਸੀ, ਇੱਕ ਰਹਿਣਾ ਸੀ।
ਮੁਸਲਮਾਨਾਂ ਨੇ ਉਸ ਚੱਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ। ਹਿੰਦੂਆਂ ਨੇ ਉਸ ਚੱਦਰ ਦਾ ਦਾਹ ਸੰਸਕਾਰ ਕਰਕੇ ਮੜੀ ਬਣਾਈ। ਇਹ ਗੱਲ ਰਾਵੀ ਨੂੰ ਵੀ ਚੰਗੀ ਨਹੀਂ ਲੱਗੀ। ਰਾਤ ਨੂੰ ਰਾਵੀ ਦਾ ਪਾਣੀ ਹੜ੍ਹ ਤੇ ਆਇਆ, ਕਬਰ ਵੀ ਜਾਂਦੀ ਰਹੀ, ਮੜੀ ਵੀ ਜਾਂਦੀ ਰਹੀ।
ਅੱਲਾਹ।
ਰਾਵੀ ਕਬਰ ਵੀ ਬਹਾ ਕੇ ਲੈ ਗਈ, ਰਾਵੀ ਮੜੀ ਵੀ ਬਹਾ ਕੇ ਲੈ ਗਈ। ਫਿਰ ਕਹਿਣਾ ਪੈਂਦਾ, ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਜਗਤ ਨੂੰ ਕੁਛ ਦੇਣਾ ਹੈ, ਕੁਛ ਕਰਨਾ ਹੈ, ਵੱਡੇ ਵੱਡੇ ਕੰਮ ਕਰਨੇ, ਕੁਛ ਤੇ ਹੋਣਾ ਚਾਹੀਦਾ। ਪ੍ਰਥਮ ਸ਼ਕਤੀ ਮੰਨਦੇ ਨੇ ਧਨ ਦੀ। ਗੁਰੂ ਨਾਨਕ ਕੋਈ ਚੋਟੀ ਦੇ ਧਨਵਾਨ ਨਹੀਂ, ਇੱਕ ਪਟਵਾਰੀ ਦੇ ਸਾਹਿਬਜ਼ਾਦੇ ਨੇ। ਔਰ ਉਹ ਪਟਵਾਰੀ ਜੋ ਹੁਣ ਪੈਸਿਆਂ ਦੇ ਮਾਮਲੇ ਤੇ ਆਪਣੇ ਪੁੱਤਰ ਤੇ ਭਰੋਸਾ ਨਹੀਂ ਕਰਦਾ ਵੀ ਪਹਿਲੇ ਉਜਾੜ ਆਇਆ ਵੀਹ ਰੁਪਏ, ਕਿ ਵੀਹ ਰੁਪਏ ਬੜੀ ਸੰਪਤੀ ਗਿਣੀ ਜਾਂਦੀ ਸੀ ਉਸ ਜ਼ਮਾਨੇ। ਤੋ ਬਾਬੇ ਕੋਲ ਧਨ ਦਾ ਤਾਣ ਨਹੀਂ ਹੈ। ਦੂਜਾ ਤਾਣ ਹੁੰਦਾ ਹੈ ਸਤਾ ਦਾ, ਕੁਰਸੀ ਦਾ। ਹੈ ਤੇ ਕੁਛ ਵੀ ਨਹੀਂ, ਪਰ ਹੁਕਮਰਾਨ ਹੈ, ਕੁਰਸੀ ਮਿਲੀ ਹੈ, ਸਤਾ ਮਿਲੀ ਹੈ। ਤੋ ਸਤਾ ਇੱਕ ਬਹੁਤ ਵੱਡਾ ਤਾਣ ਹੈ, ਸ਼ਕਤੀ ਹੈ, ਮਾਣ ਤੇ ਹੋਵੇਗਾ ਹੋਵੇਗਾ। ਬਾਬਾ ਜੀ ਕੋਈ ਜਾਗੀਰਦਾਰ ਨਹੀਂ, ਕਿਸੇ ਸਟੇਟ ਦੇ ਮਾਲਕ ਨਹੀਂ, ਕਿਸੇ ਮੁਲਕ ਦੇ ਬਾਦਸ਼ਾਹ ਨਹੀਂ ਨੇ। ਸਤਾ ਦਾ ਤਾਣ ਗੁਰੂ ਨਾਨਕ ਕੋਲ ਨਹੀਂ ਹੈ। ਤੀਸਰਾ ਤਾਣ ਮੰਨਦੇ ਨੇ ਤਨ ਦਾ। ਜਨਾਬ ਚਿੱਤਰਕਾਰ ਸੋਭਾ ਸਿੰਘ ਨੇ ਜੋ ਗੁਰੂ ਨਾਨਕ ਦੀ ਤਸਵੀਰ ਬਣਾਈ ਹੈ, ਕਵੀ ਸੰਤੋਖ ਸਿੰਘ ਦੀ ਲਿਖਤ ਨਾਲ ਮੇਲ ਬਿਲਕੁਲ ਨਹੀਂ ਖਾਂਦੀ। ਔਰ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਕਹਿੰਦੇ ਸਨ ਇਹ ਗਲਤ ਤਸਵੀਰ ਬਣਾਈ ਹੈ। ਮਧਰਾ ਜਿਹਾ ਸਰੀਰ ਗੁਰੂ ਨਾਨਕ ਦਾ, ਪਤਲਾ ਦੁਬਲਾ ਜਿਹਾ ਸਰੀਰ, ਜਿਹੜਾ ਰੋਜ਼ ਦਸ ਵੀਹ ਮੀਲ ਪੈਦਲ ਚੱਲਦਾ ਹੋਵੇ, ਇੰਨਾ ਭਾਰੀ ਭਰਕਮ ਸਰੀਰ ਹੋ ਹੀ ਨਹੀਂ ਸਕਦਾ। ਮਧਰਾ ਜਿਹਾ ਸਰੀਰ ਸੀ, ਪਤਲਾ ਦੁਬਲਾ ਸਰੀਰ ਸੀ, ਤਹਿਮਤ ਬੰਨ੍ਹਦੇ ਸਨ, ਉੱਪਰ ਚੋਲਾ ਪਹਿਨਦੇ ਸਨ, ਵਿੰਗੀ ਟੇਢੀ ਦਸਤਾਰ ਲਪੇਟ ਲੈਂਦੇ ਸਨ ਕਿਸਾਨਾਂ ਦੀ ਤਰ੍ਹਾਂ। ਇਹੀ ਕੁਝ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ। ਇਹ ਜਿਹੜੀ ਤਸਵੀਰ ਅਸੀਂ ਦੇਖਦੇ ਹਾਂ, ਇਹ ਸੋਭਾ ਸਿੰਘ ਦੀ ਕਲਪਨਾ ਹੈ, ਇਹ ਚਿੱਤਰਕਾਰਾਂ ਦੀ ਕਲਪਨਾ ਹੈ। ਸਰੀਰ ਬਾਬਾ ਜੀ ਦਾ ਮਧਰਾ, ਪਤਲਾ ਦੁਬਲਾ, ਕਿਉਂਕਿ ਭਰਮਣ ਬੜਾ, ਹਰ ਵਕਤ ਚੱਲਣਾ ਤੇ ਨਾਮ ਦੇ ਆਸਰੇ ਤੇ ਤਨ ਨੂੰ ਚਲਾਈ ਜਾਣਾ, ਚਾਰ ਚਾਰ ਦਿਨ ਨਹੀਂ ਹੈ ਅੰਤ ਤੇ ਨਾ ਸਹੀ।
ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮਹਾਰਾਜ ਨੇ ਪੂਰਨ ਪੁਰਖ ਦਾ ਇੱਕ ਲੱਛਣ ਲਿਖਿਆ ਹੈ ਗੁਰੂ ਅਰਜਨ ਦੇਵ ਜੀ ਨੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮੈਨੂੰ ਖਿਆਲ ਆਇਆ, ਗੋਪਾਲ ਦਾ ਕੀਰਤਨ, ਭੋਜਨ, ਇਹ ਕਿਸ ਤਰ੍ਹਾਂ ਹੋ ਸਕਦਾ? ਤਨ ਨੂੰ ਤੇ ਭੋਜਨ ਚਾਹੀਦਾ ਹੈ, ਪਰ ਭੋਜਨੰ ਗੋਪਾਲ ਕੀਰਤਨੰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਖੁਸ਼ੀ ਆਪਣੇ ਆਪ ਵਿੱਚ ਐਸੀ ਸ਼ਕਤੀ ਹੈ, ਤਨ ਨੂੰ ਕਮਜ਼ੋਰ ਨਹੀਂ ਹੋਣ ਦਿੰਦੀ, ਨਿਤਾਣਾ ਨਹੀਂ ਹੋਣ ਦਿੰਦੀ।
ਤੇ ਅੱਜ ਦੀ ਕਥਾ ਆਪਾਂ ਦੇਖੀ, ਬਹੁਤ ਅੱਛਾ ਲੱਗਾ ਕਿ giyani sant Singh maskeen ਨੇ ਭਾਈ ਮਰਦਾਨਾ ਜੀ ਦੀ ਜ਼ਿੰਦਗੀ ਦੇ ਉੱਤੇ ਰੋਸ਼ਨੀ ਪਾਈ, ਉਹਨਾਂ ਦੇ ਬਾਰੇ ਦੱਸਿਆ ਕਿ ਉਹ ਇੱਕ ਮੁਸਲਮ ਖਾਨਦਾਨ ਤੋਂ ਸੀ, ਉਹਨਾਂ ਦਾ ਤਾਲੁਕ ਇੱਕ ਮਰਾਸੀ ਖਾਨਦਾਨ ਦੇ ਨਾਲ ਸੀ, ਮਰਾਸੀ ਫੈਮਿਲੀ ਦੇ ਨਾਲ ਸੀ, ਲੇਕਿਨ ਉਹਨਾਂ ਨੇ ਸਾਰੀ ਉਮਰ ਆਪਣੀ ਗੁਰੂ ਨਾਨਕ ਦੇਵ ਜੀ ਦੀ ਇਹ ਪਹਿਲੂ 'ਚ ਗੁਜ਼ਾਰ ਦਿੱਤੀ, ਉਹਨਾਂ ਦੇ ਕਦਮਾਂ 'ਚ ਗੁਜ਼ਾਰ ਦਿੱਤੀ, ਉਹਨਾਂ ਦੇ ਪੈਰੋਕਾਰ ਬਣ ਕੇ ਰਹੇ, ਉਹਨਾਂ ਦੇ ਮੰਨਣ ਵਾਲੇ ਬਣ ਕੇ ਰਹੇ। ਉਹਨਾਂ ਦੇ ਜਿਸ ਤਰ੍ਹਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਿਹਾ, ਉਹਨਾਂ ਨੇ ਉਸ ਤਰ੍ਹਾਂ ਹੀ ਆਪ ਜ਼ਿੰਦਗੀ ਗੁਜ਼ਾਰੀ। ਕਈ ਲੋਕ ਕਹਿੰਦੇ ਜੀ ਕਿ ਮਰਦਾਨਾ ਜੀ, ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਕੋਲ ਰੋਟੀ ਮੰਗ ਲੈਂਦੇ ਹੁੰਦੇ ਸੀ। ਤੇ ਵੀਰੋ, ਉਹਨਾਂ ਦੇ ਫਾਲੋਅਰ ਤੇ ਬੜੇ ਪੱਕੇ ਸੀ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਦੇ, ਲੇਕਿਨ ਕੀ ਹੈ ਕਿ ਉਹ ਵੀ ਇੱਕ ਇਨਸਾਨ ਸੀ, ਆਖਰ ਉਹਨਾਂ ਨੂੰ ਵੀ ਭੁੱਖ ਲੱਗਦੀ ਸੀ ਕਿ ਜਦੋਂ ਉਹਨਾਂ ਨੂੰ ਦੋ ਤਿੰਨ ਦਿਨ ਹੋ ਜਾਂਦੇ ਸੀ ਭੁੱਖੇ ਰਹਿੰਦਿਆਂ, ਫਿਰ ਉਹ ਗੁਰੂ ਨਾਨਕ ਦੇਵ ਜੀ ਕੋਲ ਉਹ ਰੋਟੀ ਮੰਗ ਲੈਂਦੇ ਹੁੰਦੇ ਸੀ। ਕਹਿੰਦੇ ਸੀ ਜਾਂ ਤਾਂ ਮੈਨੂੰ ਰੋਟੀ ਦੇ ਦਿਓ ਜਾਂ ਫਿਰ ਮੈਨੂੰ ਆਪਣੇ ਵਰਗਾ ਕਰ ਲਓ। ਕਿਉਂ ਕਿ ਉਹਨਾਂ ਦੇ ਜਿਸਮ ਦੇ ਅੰਦਰ ਜਿੰਨੀ ਕੁ ਸਕਤ ਜਾਂ ਤਾਕਤ ਹੁੰਦੀ, ਜਿੰਨਾ ਕੁ ਬਰਦਾਸ਼ਤ ਕਰ ਸਕਦੇ ਕਰਦੇ ਸੀ, ਉਸ ਤੋਂ ਬਾਅਦ ਫਿਰ ਉਹ ਰੋਟੀ ਮੰਗ ਲੈਂਦੇ ਸੀ। ਇਹ ਵੀ ਵੀਰੋ ਇਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕਿ ਇੱਕ ਮੋਬਾਇਲ ਹੈ ਨਾ, ਉਹਨੂੰ ਜਿੱਲੇ ਆਪਾਂ ਇਸਤੇਮਾਲ ਕਰਨੇ ਆ ਤੇ ਉਹਦੀ ਬੈਟਰੀ ਡੈੱਡ ਹੋ ਜਾਂਦੀ ਹੈ। ਜਦੋਂ ਉਹਨੂੰ ਦੁਬਾਰਾ ਚਾਰਜਿੰਗ 'ਤੇ ਲਾ ਲੈਂਦੇ, ਬੈਟਰੀ ਫੁੱਲ ਹੋ ਜਾਂਦੀ, ਤਾਂ ਫਿਰ ਚੱਲਣ ਲੱਗ ਪੈਂਦਾ। ਸੇਮ ਇਸੇ ਤਰ੍ਹਾਂ ਇਨਸਾਨ ਵੀ, ਅਸੀਂ ਲੋਕ ਵੀ, ਇਨਸਾਨ ਵੀ ਰੋਟੀ ਪਾਣੀ 'ਤੇ ਚੱਲਦੇ ਹਾਂ। ਜਿੰਨੀ ਦੇਰ ਤੱਕ ਸਾਨੂੰ ਰੋਟੀ ਪਾਣੀ ਲੱਭਦੀ ਰਹਿੰਦੀ ਹੈ, ਸਾਡਾ ਜਿਹੜਾ ਅੰਦਰ ਦਾ ਸਿਸਟਮ ਬਿਹਤਰੀਨ ਚੱਲਦਾ ਰਹਿੰਦਾ। ਅਗਰ ਨਾ ਦਿੱਤੀ ਜਾਏ ਇਹਨੂੰ ਖੁਰਾਕ ਤਾਂ ਫਿਰ ਇਹ 'ਚ ਕਮਜ਼ੋਰੀ ਪੈਦਾ ਹੋਣ ਲੱਗ ਪੈਂਦੀ ਹੈ, ਇਹ ਉਹਦਾ ਸਿਸਟਮ ਜਿਹੜਾ ਨਾ ਸਹੀ ਤਰ੍ਹਾਂ ਕੰਮ ਨਹੀਂ ਕਰਦਾ। ਹਾਂ, ਜਿਹੜੇ ਅੱਲਾ ਦੇ ਨੇਕ ਬੰਦੇ ਹੁੰਦੇ ਆ, ਜਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂ ਅੱਲਾ ਦੇ ਨ ਵਲੀ ਉੱਲਾ, ਅੱਲਾ ਦੇ ਨਬੀ ਪੈਗੰਬਰ ਰਸੂਲ, ਜਿਹੜੇ ਅੱਲਾ ਦੇ ਨੇਕ ਬੰਦੇ ਆ, ਉਹ ਤਾਂ ਕਈ ਕਈ ਦਿਨ ਨਾ ਵੀ ਖਾਣ 'ਤੇ ਉਹਨਾਂ ਨੂੰ ਕੁਛ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਰੱਬ ਦੇ ਨਾਲ ਜੁੜ ਜਾਂਦੇ ਆ, ਰੱਬ ਨਾਲ ਐਸੀ ਲੋਅ ਲੱਗੀ ਹੁੰਦੀ ਹੈ, ਡਾਇਰੈਕਟ ਤਅੱਲਕ ਰੱਬ ਦੇ ਨਾਲ ਬਣ ਜਾਂਦਾ, ਜੁੜ ਜਾਂਦਾ ਵਾ ਕਿ ਉਹਨਾਂ ਨੂੰ ਭੁੱਖ ਦਾ ਅਹਿਸਾਸ ਨਹੀਂ ਹੁੰਦਾ ਜਾਂ ਉਹਨਾਂ ਅੰਦਰ ਇੰਨੀ ਕੁ ਤਾਕਤ ਪੈਦਾ ਹੋ ਜਾਂਦੀ ਹੈ ਕਿ ਉਹ ਕਈ ਕਈ ਦਿਨ ਵੀ ਭੁੱਖ ਬਰਦਾਸ਼ਤ ਕਰ ਲੈਂਦੇ ਹੈ, ਜਾਂ ਸ਼ਾਇਦ ਰੱਬ ਸੋਹਣਾ ਉਹਨਾਂ ਨੂੰ ਗੈਬੀ ਤਰੀਕੇ ਦੇ ਨਾਲ ਉਹਨਾਂ ਨੂੰ ਖਾਣਾ ਖਿਲਾਉਂਦਾ ਵਾ, ਜਿਹਦਾ ਕਰਕੇ ਉਹਨਾਂ ਨੂੰ ਭੁੱਖ ਮਹਿਸੂਸ ਨਹੀਂ ਹੁੰਦੀ।
ਕਿਉਂਕਿ ਉਹ ਆਮ ਇਨਸਾਨਾਂ ਨਾਲੋਂ ਬਹੁਤ ਜ਼ਿਆਦਾ ਤਾਕਤਵਰ ਹੁੰਦੇ ਹੈ, ਬਹੁਤ ਜ਼ਿਆਦਾ ਨੇਕ ਪਰਹੇਜ਼ਗਾਰ ਹੁੰਦੇ ਹੈ। ਆਮ ਇਨਸਾਨਾਂ ਦਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ। ਤੇ ਭਾਈ ਮਰਦਾਨਾ ਜੀ, ਜ਼ਾਹਰੀ ਗੱਲ ਹੈ ਕਿ ਭਾਵੇਂ ਉਹਨਾਂ ਦੀ ਸੇਵਾ ਕਰਦੇ ਸੀ, ਲੇਕਿਨ ਉਹ ਆਮ ਇਨਸਾਨਾਂ ਤਰ੍ਹਾਂ ਉਹਨਾਂ ਨੂੰ ਭੁੱਖ ਵੀ ਲੱਗਦੀ ਸੀ, ਇਸ ਕਰਕੇ ਉਹ ਰੋਟੀ ਮੰਗ ਲੈਂਦੇ ਹੁੰਦੇ ਸੀ। ਬਾਕੀ ਭਾਈ ਮਰਦਾਨਾ ਜੀ ਹਮੇਸ਼ਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਰਹੇ ਹੈ। ਜਦੋਂ ਵੀ ਉਹ ਉਹ ਗੁਰਬਾਣੀ ਪੜ੍ਹਦੇ ਹੁੰਦੇ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ, ਤੇ ਉਹ ਪਿੱਛੇ ਰੁਬਾਬ ਵਜਾਉਂਦੇ ਹੁੰਦੇ ਸੀ। ਕਹਿੰਦੇ ਸੀ ਕਿ ਉਹ ਬਹੁਤ ਅੱਛੀ ਰੁਬਾਬ ਵਜਾ ਲੈਂਦੇ ਸੀ। ਬਾਕੀ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕਦਮਾਂ 'ਚ ਗੁਜ਼ਾਰੀ, ਆਖਰੀ ਟਾਈਮ ਤੱਕ ਉਹਨਾਂ ਦਾ ਸਾਥ ਦਿੱਤਾ। ਸੁਣ ਕੇ ਵੀਰੋ ਬਹੁਤ ਅੱਛਾ ਲੱਗਾ, ਬਹੁਤ ਹੀ ਵਧੀਆ ਤੇ ਬਹੁਤ ਜ਼ਬਰਦਸਤ ਕਥਾ ਸੀ। ਤੁਹਾਡਾ ਇਸ ਬਾਰੇ ਵੀਰੋ ਕੀ ਖਿਆਲ ਹੈ, ਤੁਹਾਡੇ ਕੀ ਵਿਚਾਰ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।